ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਆ ਬਈ, ਹੀਪਰ ਵੱਛੀ ਆ, ਤੇ ਤਿੰਨ ਤੋਕੜ ਗੱਭਣ ਗਾਵਾਂ ਤੇ ਇੱਕ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਸਾਇਲੈਂਟ ਕਰ ਲਾ।
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੁਲਵੀਰ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਬਾਈ। ਕੰਮ ਕਾਰ ਬਹੁਤ ਵਧੀਆ ਬਾਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਾਈ, ਆਪਣਾ ਬਹੁਤ ਭਰਾਵਾਂ ਦਾ ਪਿਆਰ ਮਿਲਦਾ।
ਹੂੰ
ਆਪਣੇ ਪਸ਼ੂ ਘੰਟੇ ਦੋ ਘੰਟੇ ਸਾਰੇ ਪਸ਼ੂ ਸੇਲ ਹੋ ਜਾਂਦੇ ਆ।
ਮੁੱਲ ਵੀ ਜਾਇਜ਼ ਹੁੰਦੇ ਹਨ।
ਮੁੱਲ ਵੀ ਜਾਇਜ਼ ਹੁੰਦੇ ਆ।
ਠੀਕ ਆ।
ਪਰ ਅੱਜ ਬਾਈ ਆਪਾਂ ਨੂੰ ਚਾਰ ਸਾਲ ਹੋ ਗਏ ਲਗਾਤਾਰ ਵੀਡੀਓ ਪਾਉਂਦਿਆਂ ਨੂੰ, ਪਰ ਅੱਜ ਪੰਜੇ ਦੇ ਪੰਜੇ ਨਗ ਹੀ ਸਾਰੇ ਕੋਕਾ ਪੀਸ ਹੀ ਆ।
ਹੂੰ ਹੂੰ ਕੋਕਾ ਪੀਸ ਆ।
ਤੇ ਗਾਂਆਂ ਦੋ ਵਿੱਚ ਸੀਗੀਆਂ, ਉਹ ਵੇਚਣ ਵਾਲੇ ਭਰਾ ਲੈ ਗਏ, ਉਹ ਆਪਾਂ ਸਾਈਡ ਤੇ ਕੱਢਤੀਆਂ।
ਹੂੰ
ਤੇ ਪਰ ਅੱਜ ਪਸ਼ੂ ਆਪਾਂ ਮਾਣ ਨਾਲ ਇਹ ਗੱਲ ਕਹਿੰਦੇ ਆ ਕਿ ਇੰਨੀਆਂ ਚੰਗੀਆਂ ਵਹਿੜਾਂ ਇੱਕ ਘਰੋਂ ਤੋਕੜਾਂ ਗੱਭਣਾਂ ਨਹੀਂ ਮਿਲਦੀਆਂ।
ਠੀਕ ਆ। ਹੂੰ ਤੇ ਆਪਾਂ ਨੂੰ ਵੀ ਬਈ ਮੈਂ ਕਹਿੰਦਾ ਇੰਨੇ ਸਾਲ ਹੋ ਗਏ ਵੀਡੀਓ ਪਾਉਂਦੇ ਨੂੰ, ਤੇ ਆਹ ਟਾਈਮ ਕਦੇ ਵੀਡੀਓ ਨਹੀਂ ਬਣਾਈ ਹਨਾ।
ਆਪਾਂ ਨੂੰ ਆਪਦੇ ਪਸ਼ੂਆਂ ਦੇ ਅੱਜ ਫੁੱਲ ਮਾਣ ਆ। ਹਾਂ ਹਾਂ, ਕਦੇ ਨਹੀਂ ਬਣਾਈ ਵੀਰੇ। ਮਾਲ ਮੇਰਾ ਵਿਕਦਾ ਸੀ, ਪਰ ਰੋਕਿਆ ਬਸ ਸਪੈਸ਼ਲ ਵੀਡੀਓ ਦਾ ਕਰਕੇ ਆ ਕਿ ਆਪਾਂ ਤੋਕੜਾਂ ਗੱਭਣਾਂ ਗਾਂਆਂ ਦਿਖਾਉਣੀਆਂ।
ਹੂੰ ਹੂੰ
ਤਿੰਨ ਚਾਰ ਵਹਿੜਾਂ ਇੱਕੋ ਜਿਹੀਆਂ ਤੋਕੜਾਂ ਗੱਭਣਾਂ ਨਹੀਂ ਮਿਲਦੀਆਂ ਕਿਸੇ ਪਿੰਡਾਂ 'ਚ।
ਜਮਾ ਬਈ ਹਨੇਰਾ ਹੋ ਗਿਆ ਤੇ ਟਾਈਮ ਆ ਜਿਹੜਾ ਦੱਸਦੇ ਸਾਢੇ ਛੇ ਦਾ ਟਾਈਮ ਹੋ ਗਿਆ।
ਹਾਂ, ਟਾਈਮ ਵੀ ਦਿਖਾ ਦੇ ਬਾਈ।
ਸਾਢੇ ਛੇ ਵਜੇ ਜਿਹੜੀ ਵੀਡੀਓ ਆਪਾਂ ਕਵਰ ਕਰਨ ਲੱਗੇ ਆ। ਤੇ ਬਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਥ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ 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 ਨੇੜੇ ਪਿੰਡ ਬਈ?
ਨੇੜੇ ਬਾਈ, ਭਾਈ ਭਗਤ ਆਪਾਂ ਨੂੰ ਚਾਰ ਕਿਲੋਮੀਟਰ ਆ, ਬਾਜਾਖਾਨਾ ਅੱਠ ਕਿਲੋਮੀਟਰ ਆ, ਬਠਿੰਡਾ ਆਪਣੇ ਘਰੋਂ ਚਾਲੀ ਚਾਲੀ ਆ ਤੇ ਮੋਗਾ ਪੂਰਾ ਪੰਜਾਹ ਵੀਰੇ।
ਹੂੰ ਹੂੰ ਮੋਬਾਈਲ ਨੰਬਰ ਬੋਲ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਈ।
ਇੱਕ ਵੀਰੇ ਹੋਰ ਗੱਲ ਆ, ਦੂਰ ਦੇ ਬਾਈ ਨਾ ਪਸ਼ੂ ਮੰਗਾਉਂਦੇ ਆ, ਆਪਣਾ ਤੇਰਾਂ ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਗੱਡੀ ਜਾਂਦੀ ਆ।
ਠੀਕ ਆ।
ਜੇ ਕੋਈ ਪੈਕਅਪ ਤੇ ਮੰਗਾਉਂਦਾ ਵੱਡੀਆਂ ਗਾਈਆਂ, ਉਹ ਚੌਦਾਂ ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਜਾਣਗੀਆਂ।
ਹੂੰ ਠੀਕ ਆ। ਓਕੇ ਬਾਈ, ਠੀਕ ਆ ਬਾਈ।
ਹਾਂਜੀ,
ਸਾਰੀ ਬਾਈ ਡਾਇਮੰਡ ਪੀਸ ਆ। ਪਹਿਲੇ ਨੰਬਰ ਤੇ ਵੱਛੀ ਆ ਹੀਪਰ, ਤੇ ਆ ਤੋਕੜ ਗੱਭਣ ਨੇ ਤਿੰਨ ਤੇ ਸਿਰੇ ਦੀਆਂ ਨੇ। ਕਰਦੇ ਆ ਬਾਈ ਬਾਈ ਨਾਲ ਗੱਲਬਾਤ ਕਰਦੇ ਆ ਸ਼ੁਰੂ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਜੀ?
ਇਹਦੀ ਬਾਈ ਗਿਆਰਾਂ ਮਹੀਨੇ ਉਮਰ ਆ।
ਠੀਕ ਆ।
ਸਾਰਿਆਂ ਨਾਲੋਂ ਪਹਿਲਾਂ ਵੱਡੀ ਗੱਲ ਤਾਂ ਇਹ ਆ ਵੀਰੇ, ਆਪਾਂ ਨੂੰ ਵੀਡੀਓ ਦੇ ਭਰਾਵਾਂ ਦਾ ਬਹੁਤ ਪਿਆਰ ਮਿਲਿਆ।
ਹੂੰ
ਜਿੰਨੇ ਅੱਜ ਆ ਪਸ਼ੂ ਆ, ਵੀਡੀਓ ਦੀ ਬਦੌਲਤ ਆ। ਬੰਦੇ ਨੇ ਆਪਾਂ ਨੂੰ ਵੀਡੀਓ ਤੇ ਫੋਨ ਲਾ ਕੇ ਨੰਬਰ ਲੈ ਕੇ ਇੱਕੋ ਘਰੋਂ ਆਪਾਂ ਪਸ਼ੂ ਲਏ ਆ, ਆਪਣੇ ਚੈਨਲ ਰਾਹੀਂ ਨੰਬਰ ਲੈ ਕੇ ਬੰਦੇ ਨੇ ਪੰਜੇ ਦੇ ਪੰਜੇ ਨਗ ਆਪਾਂ ਨੂੰ ਦਿੱਤੇ ਆ ਬਾਈ।
ਹੂੰ ਠੀਕ ਆ। ਹੂੰ ਠੀਕ ਆ ਬਾਈ।
ਜਿਹੜੇ ਮਾਲ ਆਪਾਂ ਅੱਜ ਵੀਡੀਓ ਪਾ ਰਹੇ ਆ, ਆਪਣੇ ਚੈਨਲ ਤੋਂ ਨੰਬਰ ਲਿਆ ਬਾਈ ਨੇ।
ਹੂੰ ਠੀਕ ਆ ਬਾਈ, ਠੀਕ ਆ।
ਹਾਂ,
ਤੇ ਕੁਆਲਿਟੀ ਬਾਈ ਸਿਰੇ ਦੀ ਆ, ਦਿਖਾਵਾਂਗੇ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਇੱਧਰ ਹੀ ਲੈ ਚਲੀ ਬਾਈ ਕੈਮਰਾ।
ਗਿਆਰਾਂ ਮਹੀਨੇ ਉਮਰ ਆ ਬਾਈ, ਪਿਓਰ ਖੀਰੀ ਆ।
ਹੂੰ ਹੂੰ
ਅੱਜ ਫੁੱਲ ਹੀਟ ਚ ਆ, ਪਰ ਆਪਾਂ ਕੋਈ ਇਹਦੇ ਟੀਕਾ ਨਹੀਂ ਭਰਾਇਆ।
ਠੀਕ ਆ ਬਾਈ। ਅੱਜ ਹੀਟ ਚ ਆਈ ਆ ਬਾਈ, ਕਹਿੰਦਾ ਸੀਮਨ ਆਪਾਂ ਲਗਵਾਇਆ ਨਹੀਂ, ਕਹੋ ਜਿਹੜਾ ਭਰਾ ਲਿਜਾਊਗਾ ਆਪਦੀ ਮਰਜ਼ੀ ਦਾ ਸੀਮਨ ਲਗਵਾ ਲੇ ਹਨਾ, ਚੰਗਾ ਚਾਹੇ ਜਿੰਨਾ ਵੀ ਇੰਪੋਰਟਡ ਆ, ਚਾਹੇ ਜਿਹਾ ਮਰਜ਼ੀ ਨਾਰਮਲ, ਚਾਹੇ ਜਿਹਾ ਮਰਜ਼ੀ ਲਵਾ ਲੇ ਬਾਈ।
ਹਾਂ ਹਾਂ ਬਾਈ, ਬਾਕੀ ਬਾਈ ਫੇਸ ਤਾਂ ਅੰਤੋਂ ਨਿਆਰਾ।
ਤੇ ਕੁਆਲਿਟੀ ਦੇਖੋ, ਹਾਂ ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਾਈ ਫੁੱਲ ਆ ਬੱਚੀ ਦੇ।
ਹਾਂ, ਬਾਕੀ ਆਪਾਂ ਦੰਦਾਂ ਤੋਂ ਵੀ ਬਾਈ ਦਿਖਾ ਦਿੰਨੇ ਆ। ਨਾ ਪੁੱਤ ਨਾ, ਨਾ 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 ਨਾ, ਕੀ ਗੱਲ ਆ?
ਹੂੰ ਕਿਵੇਂ ਆ ਵੀਰੇ ਖੀਰੀ ਆ, ਜਮਾ ਖੀਰੀ ਆ ਬਈ, ਕਿਆ ਬਾਤ ਆ।
ਆਹ ਦੇਖੋ ਜੀ, ਪਿਓਰ ਖੀਰੀ ਆ ਬਾਈ, ਗਿਆਰਾਂ ਮਹੀਨੇ ਉਮਰ ਆ, ਫੀਡ ਤੇ ਪਲੀ ਵੱਛੀ ਆ।
ਹੂੰ, ਦੱਸਦੀ ਆ ਵੀ ਪਲੀ ਵੀ ਆ ਹਨਾ ਬੱਚੀ। ਲੈ ਤੋਰਾ ਦੇਖੋ ਇੱਕ ਨੰਬਰ ਆ।
ਇੱਕ ਕਿਹੜਾ ਹੋਰ ਕਢਾਉਂਦੇ ਆ ਬਾਈ ਇਹਦਾ।
ਹਾਂ ਬਈ, ਕੁਆਲਿਟੀ ਫੁੱਲ ਆ ਕਰਮ ਵਾਲੇ।
ਝੋਲੀ ਦੇਖੋ ਬਹੁਤ ਸ਼ਾਨਦਾਰ ਆ, ਚਾਰ ਹੀ ਥਣ ਆ ਬਾਈ।
ਹੂੰ, ਥੋੜਾ ਬਈ ਹਨੇਰਾ ਜ਼ਰੂਰ ਹੋ ਗਿਆ, ਉਸ ਹਿਸਾਬ ਨਾਲ ਕਰ ਲਿਓ, ਕੋਈ ਨਹੀਂ ਐਕਸੈਪਟ। ਤੇ ਕੁਆਲਿਟੀ ਫੁੱਲ ਆ ਬਈ। ਲੈ ਤੋਰਾ ਇੱਕ ਨੰਬਰ, ਪੱਧਰ ਪੁੱਧਰ ਫੁੱਲ ਤੇ ਸੀਮਨ ਦੇ ਬਿਲਕੁਲ ਕਾਬਲ, ਅੱਜ ਹੀੜ ਚ ਵੀ ਆਈ ਵੀ ਆ ਤੇ ਜਾਣ ਸਾਰ ਕਰਮ ਵਾਲੀ ਨੇ ਟੀਕਾ ਲੈ ਲੈਣਾ। ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਮੁੱਲ ਵੀਰੇ ਸੰਤਾਲੀ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਦੀ ਵੱਛੀ ਆਪਾਂ ਇਹ ਦੇਣੀ ਆ।
ਹੂੰ, ਸੰਤਾਲੀ ਹਜ਼ਾਰ ਰੁਪਿਆ ਮੁੱਲ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ ਬਾਈ।
ਹਾਂ ਬਾਈ, ਹਾਂ,
ਇੱਕ ਚੀਜ਼ ਆ ਕਿ ਨਹੀਂ ਭਰਾ?
ਜਦੋਂ ਵੱਛੀ ਬਾਈ ਤਿਆਰ ਹੋ ਗਈ, ਪਰਮਾਤਮਾ ਨੂੰ ਉਮਰ ਲਾਵੇ, ਵੱਛੀ ਡੇਢ ਲੱਖ ਤੋਂ ਪਲੱਸ ਵਿਕੂਗੀ।
ਹੂੰ ਹੂੰ ਠੀਕ ਆ।
ਹਾਂ
ਹੂੰ, ਕੁਆਲਿਟੀ ਸਹੀ ਗੱਲ ਆ ਬਈ, ਫੁੱਲ ਆ। ਤੇ ਤੁਹਾਡੇ ਸਾਹਮਣੇ ਡਾਇਮੰਡ ਪੀਸ ਆਪਾਂ ਨੂੰ ਕਹਿ ਸਕਦੇ, ਝੋਲੀ ਕਮਾਲ ਦੀ, ਪਲੀ ਵੀ ਫੁੱਲ ਆ ਕਰਮ ਵਾਲੀ, ਤੋਰਾ ਇੱਕ ਨੰਬਰ ਆ ਤੇ ਜਾਨ ਇੰਨੀ ਕਾ ਵੀ ਧੱਕਾ ਕਰਦੀ ਆ, ਖਿੱਚ ਖਿੱਚ ਲੈ ਜਾਂਦੀ ਆ ਕਿ ਨਹੀਂ ਭਰਾ?
ਨਾ ਪੁੱਤ ਨਾ। ਹਾਂ ਬਾਈ, ਆ ਦੇਖੋ ਫੇਸ ਦੇਖੋ ਤੁਸੀਂ।
ਹੂੰ, ਫੇਸ ਦੇਖੋ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਬਣਾ। ਹਾਂ ਵੀਰੇ, ਕੀ ਡਿਟੇਲ ਹੈ ਇਹਦੀ?
ਇਹ ਬਾਈ ਏ ਬੀ ਐਸ ਬਰੂਡ ਦੀ ਖੁਦ ਆ, ਤੇ ਜਿਹੜੀ ਇਹਦੀ ਮਾਂ ਸੀਗੀ ਉਹ ਸੀਗੀ ਅਰਮਾਡਾ ਦੀ, ਠੀਕ ਆ।
ਓਕੇ। ਹੂੰ, ਅਰਮਾਡਾ ਦੀ।
ਇਹਦੀ ਮਾਂ ਦਾ ਪਹਿਲੇ ਸੂਏ ਦਾ ਦੁੱਧ ਤੀਹ ਤੋਂ ਪਲੱਸ ਸੀ।
ਹੂੰ ਹੂੰ ਤੀਹ ਤੋਂ ਪਲੱਸ।
ਹਾਂ ਬਾਈ,
ਠੀਕ ਆ ਬਾਈ, ਫੁੱਲ ਰਿਕਾਰਡ ਆ ਬਾਈ, ਬਾਈ ਕੋਲੇ ਸਾਰਾ ਬਾਇਓ ਡਾਟਾ ਬਾਈ, ਕਿਹੜੇ ਸੀਮਨ ਦੀ ਆ ਤੇ ਕਿਹੜੇ ਸੀਮਨ ਦੀ ਮੰਨ ਕੇ ਚੱਲ ਇਹਦੀ ਮਾਂ ਗਈ ਹੈ ਨਾ, ਤੇ ਮਾਂ ਦਾ ਰਿਕਾਰਡ ਵੀ ਸਾਰਾ ਦੁੱਧ ਦਾ ਬਾਈ।
ਹਾਂ ਬਾਈ।
ਓਕੇ ਬਾਈ, ਅੱਗੇ ਵੀਰੇ ਦੋ ਨੰਬਰ ਤੇ।
ਜਿਹੜੀ ਦੋ ਨੰਬਰ ਤੇ ਆ ਵੀਰੇ, ਇਹ ਸਨੋਮੈਨ ਦੀ ਆਪ ਆ ਗਈ ਤੇ ਡੈਨਮਾਰਕ ਪੰਜ ਸੌ ਇਕਾਹਠ ਤੋਂ ਹੀ ਗੱਭਣ ਆ, ਸਾਢੇ ਚਾਰ ਮਹੀਨਿਆਂ ਤੋਂ ਪਲੱਸ ਆ ਬਾਈ।
ਹੂੰ, ਠੀਕ ਆ, ਪੰਜ ਸੌ ਇਕਾਹਠ ਤੋਂ। ਹੂੰ
ਸਾਢੇ ਚਾਰਾਂ ਦੀ ਵਾਲਾ ਮੰਨ ਕੇ ਲੈ ਜਾਏ ਦੁੱਧ ਉਹਨਾਂ ਦੇ ਘਰੇ ਤਾਂ ਸੀਗਾ ਬਾਰਾਂ ਕਿਲੋ, ਪਰ ਆਪਣੇ ਘਰੇ ਸਹੀ ਬਾਈ ਦਸ ਕਿਲੋ ਆ।
ਹੂੰ ਹੂੰ ਸਾਢੇ ਚਾਰ ਮਹੀਨੇ ਦੀ ਗੱਭਣ ਚੈੱਕ ਪਾਸ, ਦੁੱਧ ਦਸ ਲੀਟਰ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ। ਦੁੱਧ ਬਾਰਾਂ ਲੀਟਰ ਦੀ ਥੋੜਾ ਜਿਹਾ ਉੱਪਰਾ ਮੰਨ ਗਈ ਬਾਈ ਕਹਿੰਦਾ।
ਹਾਂ, ਪਰ ਉਪਰਾ ਮੰਨੇਗਾ ਬਾਈ,
ਫੇਸ ਬੜਾ ਚੰਗਾ, ਕੁਆਲਿਟੀ ਦੇਖੋ ਬਾਈ ਬੈੜ ਦੀ।
ਪਹਿਲਾ ਸੂਆ ਸੂਈ ਦੀ ਆ ਤੇ ਦੂਜੇ ਵਾਸਤੇ ਵੀਰੇ ਸਾਢੇ ਚਾਰ ਮਹੀਨੇ ਤੋਂ ਪਲੱਸ ਗੱਭਣ ਆ ਇਹ।
ਹੂੰ, ਦੂਜੇ ਵਾਸਤੇ ਗੱਭਣ।
ਹਾਂ ਆਇਆ ਪੁੱਤ ਆਇਆ।
ਠੀਕ ਆ, ਬਰੀਡ ਦੇਖੋ, ਬਰੀਕੀ ਦੇਖੋ ਬਾਈ, ਕੁਆਲਿਟੀ ਫੁੱਲ ਆ, ਤੋਰਾ ਇੱਕ ਨੰਬਰ ਆ, ਜਾਨ ਵਾਲੀ ਬੈੜ ਆ ਬਾਈ। ਮੈਂ ਕਹਿੰਦਾ ਕਾਹਨੂੰ ਇਹੋ ਜਿਹੇ ਨਗੀਨੇ ਮਿਲਦੇ ਆ ਕਿ ਨਹੀਂ ਭਰਾ?
ਭਰਾ ਮੇਰਾ, ਮੈਂ ਤਾਂ ਦਿਲੋਂ ਗੱਲ ਦੱਸਤੀ ਕਿ ਆਪਾਂ ਵੀਡੀਓ ਬਣਾਉਣ ਦਾ ਆਪਾਂ ਨੂੰ ਸ਼ੌਂਕ ਸੀ ਕਿ ਆਪਾਂ ਚੈਨਲ ਤੇ ਇੰਨੀਆਂ ਸੋਹਣੀਆਂ ਵਹਿੜਾਂ ਦਿਖਾ ਕੇ, ਬੜਾ ਇਹ ਨਾਲ ਦੇ ਗੁਆਂਢੀ ਪਿੰਡਾਂ ਦੇ ਬੰਦੇ ਮੰਗਦੇ ਸੀ, ਪਰ ਮੈਂ ਕਿਹਾ ਨਹੀਂ, ਆਪਾਂ ਯਾਰ ਵੀਡੀਓ ਪਾਉਣੀ ਆ ਇੱਕ ਵਾਰੀ।
ਹੂੰ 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 ਬਾਈ ਕਹਿੰਦਾ ਸਾਰੇ ਆਪਣੇ ਜਿਹੜੇ ਭਰਾ ਨੇ ਬਈ ਆਪਣੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਕੁਆਲਿਟੀ ਦਿਖਾਉਣੀ ਆ। ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਜਾਨ ਵਾਲੀ ਆ, ਪਲੀ ਵੀ ਆ, ਗੱਭਣ ਆ, ਚੈੱਕ ਪਾਸ ਆ, ਦੁੱਧ ਵੀ ਬਾਈ ਨੇ ਚੰਗਾ ਦੱਸਿਆ ਗਾ।
ਨਾ ਪੁੱਤ ਨਾ ਨਾ, ਆਇਆ ਪੁੱਤ ਆਇਆ।
ਤੇ ਦਸ ਲੀਟਰ ਦੁੱਧ ਹੁਣ ਜਿਹੜਾ ਨੈਟ ਤਿਆਰ ਆ, ਬਾਰਾਂ ਲੀਟਰ ਸੀਗਾ ਬਾਈ ਕਹਿੰਦਾ ਥੋੜਾ ਜਿਹਾ ਉੱਪਰ ਕਰੀ।
ਨਾ ਪੁੱਤ ਨਾ ਨਾ, ਕਮਲੀ ਆ।
ਲੈ ਪਲੀ ਵੀ ਫੁੱਲ ਆ ਹਨਾ।
ਹਾਂ ਬਾਈ,
ਹੂੰ, ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਮੁੱਲ ਵੀਰੇ ਦਾ ਸਤਾਹਠ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਦੀ ਆਪਾਂ ਇਹ ਵੱਛੀ ਦੇਣੀ ਆ।
ਹੂੰ, ਸਤਾਹਠ ਹਜ਼ਾਰ ਰੁਪਿਆ ਮੁੱਲ ਆ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਜਿੱਦਣ ਤਿਆਰ ਹੋ ਗਈ ਬਾਈ ਵੱਛੀ, ਉਦਣ ਇੱਕ ਤੀਹ ਪੈਂਤੀ ਦੀ ਆਰਾਮ ਨਾਲ।
ਹੂੰ
ਅੱਜ ਆਪਾਂ ਇਹਦੇ ਨਾਲ ਦੀ ਕੋਈ ਵੱਛੀ ਡੇਢ ਲੱਖ ਚੋਂ ਹਜ਼ਾਰ ਛੋਟ ਕੀਤੀ ਆ, ਪਰ ਆਪਾਂ ਉਹਦੀ ਵੀਡੀਓ ਪਾਉਣੀ ਨਹੀਂ।
ਹੂੰ ਹੂੰ ਠੀਕ ਆ ਬਾਈ।
ਹਾਂ
ਹੂੰ, ਕੁਆਲਿਟੀ ਆ ਬਈ, ਤੋਰਾ ਦੇਖੋ ਇੱਕ ਨੰਬਰ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਇੱਕ ਨੰਬਰ ਆ।
ਚਵਾਈ ਇੱਕ ਨੰਬਰ ਤੇ ਥਣ ਦੇਖੋ।
ਚਾਰ ਹੀ ਥਣ ਆ, ਕਿਸੇ ਦੇ ਕੋਈ ਫੂਟ ਛਾਂਗ ਨਹੀਂ।
ਹੂੰ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਚਵਾਈ ਓਕੇ ਆ, ਨੰਬਰ ਇੱਕ, ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ, ਕੁਆਲਿਟੀ ਫੁੱਲ ਆਣਾ ਕਰਮ ਵਾਲੀ ਦੇ।
ਫੁੱਲ ਬਾਈ ਫੁੱਲ।
ਹੂੰ, ਅੱਗੇ ਭਰਾ ਤਿੰਨ ਨੰਬਰ।
ਬਾਈ ਇਹਦੇ ਥੱਲੇ ਦੁੱਧ ਸੀਗਾ ਉਹਨਾਂ ਦੇ ਘਰੇ ਤੇਰਾਂ ਕਿਲੋ, ਪਰ ਆਪਣੇ ਸਹੀ ਗਿਆਰਾਂ ਕਿਲੋ ਆ।
ਹਾਂਜੀ। ਹੂੰ
ਇਹਦਾ ਰੰਬਣੋਂ ਹੁਣ ਵੀ ਨਹੀਂ ਹਟੀ ਹਜੇ।
ਹੂੰ
ਕੱਲ ਆਪਣੇ ਕੋਲ ਸੁਬਾਹ ਆਈਆਂ ਇਹ ਸਾਰੀਆਂ ਗਾਈਆਂ।
ਠੀਕ ਆ।
ਤੇ ਇਹ ਹੈਗੀ ਆਪ ਵੀਰੇ ਹੈਮਰ ਦੀ ਤਾਂ ਆਪ ਆ, ਤੇ ਲੱਗਿਆ ਵਾ ਇਹਦੇ A B S ਦਾ ਲੀਓ ਆ।
ਓਕੇ, ਠੀਕ ਆ ਬਾਈ।
ਲੀਓ ਤੋਂ ਗੱਭਣਾ, ਸਾਢੇ ਪੰਜਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਓਕੇ,
ਆਪਣੇ ਆਪਣੇ ਘਰੇ ਸਹੀ ਦੁੱਧ ਦੇ ਥੱਲੇ ਗਿਆਰਾਂ ਕਿਲੋ ਆ ਕੰਡੇ ਵਾਲਾ।
ਕੰਡੇ ਵਾਲਾ।
ਜਮਾ ਮੈਂ ਨਾਲੇ ਦੱਸਿਆ ਹੀ ਨਹੀਂ ਗੱਲ ਬਾਈ ਕਿ ਦੁੱਧ ਆਪਣੇ ਘਰੇ ਆ ਕੇ ਬੰਦਾ ਕਹਿ ਦੂ ਕਿ ਬਾਈ ਯਾਰ ਤੂੰ ਤਾਂ ਦੱਸਦਾ ਕੁਛ ਨਿਕਲਿਆ ਕੁਛ।
ਹੂੰ ਹੂੰ ਖੋਲ ਦੇ ਬਈ।
ਬਾਕੀ ਇਹਦੇ ਆਰਡਰ ਤੇ ਨਾੜਾਂ ਚੈੱਕ ਕਰਾਇਓ ਆ ਕੇ।
ਹਾਂ, ਨਾੜਾਂ ਫੁੱਲ ਆ ਬਈ, ਕੱਲੀ ਕੱਲੀ ਨਾੜ ਐ ਖੜੀ ਆ, ਲੈ ਨੇੜੇ ਤੋਂ ਚੈੱਕ ਕਰੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗੁਲਾਬੀ ਥਣ, ਅਡਰ ਕਮਾਲ ਦਾ। ਦੁੱਧ ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਚੋਣ ਵਾਲਾ ਹਾਜ਼ਰ ਆ। ਲੈ ਪਛਾਂ ਤੋਂ ਲੇਵਾ ਦੇਖੋ ਬਈ, ਕਮਾਲ ਆ।
ਬਾਕੀ ਇਧਰੋਂ ਵੀ ਚੈੱਕ ਕਰਾ ਦਿਓ ਬਾਈ।
ਪਲੀ ਵੀ ਫੁੱਲ ਆ, ਰਾਜੀ ਫੁੱਲ ਆ, ਪਿੱਠ ਫੜਾ ਦੇਖੋ ਬਈ।
ਇੱਕ ਵੀਰੇ ਨਾਲ ਹੀ ਹੈ ਨਾ ਬੈਠ ਜਿਹੜੀ ਇਹ ਇਹ ਸਾਢੇ ਸੱਤਾਂ ਮਹੀਨੇ ਦੇ ਦੋਵਾਂ ਦੀ ਆਪਾਂ ਜੋੜੀ ਦੇਣੀ ਆ।
ਹੂੰ
ਇਹ ਇਹ ਹੈਗੀ ਆ ਵੀਰੇ ਸਾਢੇ ਸੱਤਾਂ ਮਹੀਨੇ ਦੀ ਗੱਭਣ ਆ।
ਠੀਕ ਆ। ਹੂੰ
ਦੁੱਧੋਂ ਇੱਕ ਟਾਈਮ ਸਵਾ ਪੰਜ ਕਿਲੋ ਦੁੱਧ ਆ ਇਹ ਥੱਲੇ, ਡਰਾਈ ਕਰਨ ਦਾ ਟਾਈਮ ਆ ਗਿਆ ਸਹੀ ਅੱਜ ਬੱਚੀ ਦੇ ਪੰਤਾਲੀ ਦਾ ਰਹਿ ਗਿਆ ਸੂਣ ਦੇ।
ਓਕੇ, ਠੀਕ ਆ।
ਇਹ A B S Armada ਦੀ ਤਾਂ ਆਪ ਆ, ਲੱਗਿਆ ਵਾ ਇਹ ਗਲੈਕਸੀ ਆ ਬਾਈ, ਗਲੈਕਸੀ ਤੋਂ ਗੱਭਣ ਆ।
ਹੂੰ ਓਕੇ।
ਤੇ ਇਹ ਇੱਕ ਟਾਈਮ ਦੁੱਧ ਇਹਦਾ ਕਰਤਾ ਹੁਣ ਪੰਜ ਕਿਲੋ, ਸ਼ਾਮ ਨੂੰ ਮਿਲਦੀ ਆ ਇਹ।
ਹੂੰ ਪੰਜ ਕਿੱਲੋ ਡਰਾਈ ਕਰਨ ਦਾ ਟਾਈਮ,
ਹਾਂ ਡਰਾਈ ਕਰਨਾ, ਪਰ ਆਪਾਂ ਇਹ ਬੈੜੀ ਬੈੜਾਂ ਦੀ ਜੋੜੀ ਦੇਣੀ ਆ ਵੀਰੇ।
ਜੋੜੀ ਦੇਣੀ ਹੈ।
ਹਾਂ ਚੈੱਕ ਕਰਾ ਦਿਓ ਆ ਵੀ ਬੈੜ
ਠੀਕ ਆ ਬਾਈ। ਤੇ ਲੇਵਾ ਇਹਦਾ ਵੀ ਚੈੱਕ ਕਰ ਲਓ, ਡਰਾਈ ਕਰਨ ਦਾ ਟਾਈਮ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤਾਜੀ ਦਾ ਵੈਸੇ ਕੀ ਰਿਕਾਰਡ ਆ?
ਤਾਜੀ ਬਾਈ, ਇਹ ਚਾਲੀ ਤੋਂ ਬਿਆਲੀ ਲੀਟਰ ਦੁੱਧ ਦਿੱਤਾ ਵਾ। ਫੇਸ ਕੁਆਲਿਟੀ ਦਿਖਾਇਓ।
ਹੂੰ ਹੂੰ
ਬਾਕੀ ਆਪਾਂ ਬਾਈ ਦੱਸਣ ਦੀ ਲੋੜ ਨਹੀਂ, ਜਿਹੜੇ ਸ਼ੌਂਕੀ ਭਰਾ ਫਾਰਮਾਂ ਦੇ ਵਿੱਚ ਪਸ਼ੂ ਰੱਖਦੇ ਆ ਉਹਨਾਂ ਨੂੰ ਆਪ ਹੀ ਪਤਾ ਚੀਜ਼ਾਂ ਮੂੰਹੋਂ ਬੋਲਦੀਆਂ।
ਹੂੰ ਸਹੀ ਗੱਲ ਆ ਬਾਈ।
ਬਾਕੀ ਚਗਾਠਾ ਬੈੜ ਦਾ ਦਿਲੋਂ ਹਾਈਟ ਦੇਖ ਲਓ, ਕਿਸੇ ਪਾਸੋਂ ਹੱਥ ਧਰਾ ਨਹੀਂ ਬਾਈ।
ਹੂੰ ਸਹੀ ਗੱਲ ਆ ਬਾਈ।
ਕੋਈ ਬੰਦਾ ਆਪਾਂ ਨੂੰ ਆ ਕੇ ਐ ਨਹੀਂ ਕਹਿ ਸਕਦਾ ਕਿ ਯਾਰ ਵੀਡੀਓ ਤੇ ਬੰਦਾ ਕੀ ਕਹਿੰਦਾ ਤੇ ਘਰੇ ਆ ਕੇ ਕੁਛ ਹੋਰ ਆ।
ਹੂੰ ਫੁੱਲ ਪਲੀਆਂ ਵੀ ਆ ਪਹਿਲਾਂ ਪਹਿਲੇ ਨਾ।
ਰੇਟ ਇਹਨਾਂ ਦਾ ਬਾਈ ਦੋਵਾਂ ਦਾ ਜੋੜੀ ਦਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ, ਤੇ ਇੱਕ ਲੱਖ ਸੱਠ ਹਜ਼ਾਰ ਦੀ ਜੋੜੀ ਯੈਸ ਨੋ ਆ।
ਹੂੰ ਠੀਕ ਆ। ਇੱਕ ਲੱਖ ਸੱਤਰ ਹਜ਼ਾਰ ਮੁੱਲ ਆ, ਇੱਕ ਲੱਖ ਸੱਠ ਹਜ਼ਾਰ ਦੀਆਂ ਦੇ ਦੇਣੀਆਂ।
ਹਾਂ ਬਾਈ ਇੱਕ ਲੱਖ ਸੱਠ ਹਜ਼ਾਰ ਦੀ ਆਇਆ ਚੱਕਰ ਬਾਈ, ਜਿੱਦਣ ਬੱਚਿਆਂ ਤਿਆਰ ਹੋਊਗਾ, ਆਪਾਂ ਵਪਾਰੀ ਬੰਦੇ ਆ ਫਿਰ ਵੀ ਕੱਲ ਨੂੰ ਲੈਣਾ ਮਾਲ, ਤਿੰਨ ਲੱਖ ਦੀ ਜੋੜੀ ਦਾ ਹੱਥੋਂ ਸੱਟਵੀਂ ਆ ਤੇ ਸਾਢੇ ਤਿੰਨ ਲੱਖ ਦੀਆਂ ਵਿਕਣਗੀਆਂ।
ਹੂੰ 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 ਠੀਕ ਆ। ਠੀਕ ਆ।
ਤਿੰਨ ਲੱਖ ਦੇ ਹਿਸਾਬ ਨਾਲ ਜੇ ਮੰਨ ਕੇ ਚੱਲ ਗਏ, ਇੱਕ ਲੱਖ ਸੱਠ ਹਜ਼ਾਰ ਦੀ ਇੱਕ ਬੈਕ ਇੱਕ ਗਾਂ ਬਾਈ ਘਰੇ ਫ੍ਰੀ ਰਹਿੰਦੀ ਆ ਛੋਟੇ ਫਾਰਮਰ ਬੰਦੇ ਨੂੰ।
ਹੂੰ ਹੂੰ ਸਹੀ ਆ ਬਾਈ, ਸਹੀ ਆ।
ਸਹੀ ਹੈ ਨਾ ਗੱਲ? ਇੱਕ ਗਾਂ ਮੁੱਲ ਕੱਢ ਜੂਗੀ ਅੱਜ ਤੋਂ ਡੂਢ ਮਹੀਨੇ ਨੂੰ, ਇੱਕ ਫ੍ਰੀ ਵਾਜੂਗੀ ਘਰੇ।
ਹੂੰ ਇੱਕ ਫ੍ਰੀ ਬਾਜੂ।
ਤੇ ਜਿਹਨੇ ਵੇਚਣਾ ਬਾਈ ਅੱਜ ਕੱਲ੍ਹ ਤੁਹਾਨੂੰ ਪਤਾ ਗਾਂਆਂ ਦਾ ਰੇਟ ਜ਼ਿਆਦਾ ਆ, ਸਾਢੇ ਤਿੰਨ ਲੱਖ ਤੋਂ ਘੱਟ ਤੋਂ ਘੱਟ ਜੋੜੀ ਆਪਾਂ ਤਿੰਨ ਦੀ ਕਹਿ ਕੇ ਦਿੰਨੇ ਆ ਅਗਲੇ ਨੂੰ ਹੁਣ।
ਹੂੰ ਠੀਕ ਆ ਬਾਈ।
ਹਾਂਜੀ
ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਪਲੀ ਵੀ ਫੁੱਲ ਆ ਬਈ, ਕਿਸੇ ਪਾਸਿਓਂ ਕੋਈ ਘਾਟ ਨਹੀਂ, ਗੱਭਣਾ, ਚੈੱਕ ਪਾਸ, ਦੁੱਧ ਵੀ ਚੰਗਾ ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ।
ਆਇਆ ਪਤਾ ਆ। ਪਹਿਲਾ ਸੂਆ ਹੀ, ਦੂਜੇ ਵਾਸਤੇ ਗੱਭਣ ਸਾਢੇ ਪੰਜਾਂ ਮਹੀਨੇ ਦੀ।
ਹੂੰ ਹੂੰ ਤੇ ਤੋਰਾ ਦੇਖੋ ਬਈ, ਨੰਬਰ ਇੱਕ ਆ, ਫੁੱਲ ਕੁਆਲਿਟੀ ਆ ਕਰਮ ਵਾਲੀ ਦੀ।
ਤੇ ਦੇਖੋ ਬਾਈ ਕਿਆ ਬਾਤ, ਹਨੇਰਾ ਹੋ ਗਿਆ।
ਇਹਦਾ ਗੱਲ ਕਰ ਬਾਈ, ਥੋੜਾ ਜਿਹਾ ਆਪਾਂ ਨੂੰ ਹਨੇਰਾ ਹੋ ਗਿਆ, ਚਾਰ ਕੋਈ ਵੀਡੀਓ ਬਣਾਈ ਹੁੰਦੀ ਨਾ ਬੈਠਾ ਜਗਣਾ ਸੀ।
ਹੂੰ, ਜਗਣਾ ਸੀ, ਸਹੀ ਗੱਲ ਆ ਬਾਈ। ਤੇ ਤੋਰਾ ਇੱਕ ਨੰਬਰ, ਪਲੀ ਵੀ ਫੁੱਲ ਤੇ ਚਮਕ ਵੈੜ ਤੇ ਫੁੱਲ ਆ, ਫੇਸ ਬੜਾ ਪਿਆਰਾ ਲੈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ।
ਫੇਸ ਚੈੱਕ ਕਰਾ ਦਿਓ ਬਾਈ। ਨਾ ਪੁੱਤ ਨਾ, ਬਾਕੀ ਲਾਈਟ ਥੱਲੇ ਆਪਾਂ ਦਿਖਾ ਦਿੰਦੇ ਆ ਚੰਗੀ ਤਰ੍ਹਾਂ।
ਹੂੰ, ਸਹੀ ਗੱਲ ਆ।
ਬਾਕੀ ਹਾਈਟ ਵਾਲੇ ਪਾਸੋਂ ਬਾਈ ਸੋਹਣਾ ਬੱਚਿਆਂ ਬੰਦੇ ਦੇ ਲੰਗਾ ਆਪਾਂ ਸਾਰੀਆਂ ਇਹ ਪੰਜੇ ਦੇ ਪੰਜੇ ਨਾਲ ਘਰੋਂ ਆ ਬਾਈ, ਪਰ ਬੰਦੇ ਦਾ ਜਿਹੜਾ ਸਾਂਭ ਸੰਭਾਲ ਸੀ ਉਹ ਦੱਸਦੀ ਸੀ, ਪਾਈਪਾਂ ਲਾ ਕੇ ਛੱਡੀਆਂ ਵਾ ਘਰੇ ਖੁੱਲ੍ਹੀਆਂ ਸੀ ਤੇ ਬੰਦੇ ਨੇ ਬਾਹਰ ਜਾਣਾ ਕਰਕੇ ਆਪਾਂ ਨੂੰ ਪੰਜੇ ਦੇ ਪੰਜੇ ਨਾਲ ਗਈ।
ਹੂੰ ਹੂੰ ਠੀਕ ਆ, ਉਹਦਾ ਜੀ ਠੀਕ ਆ।
ਆਪਣੇ ਚੈਨਲ ਤੇ ਜੁੜਿਆ ਸੀ, ਬੱਚੀ ਇੱਕ ਲਈ ਸੀ ਆਪਣੇ ਤੋਂ, ਪਰ ਆਪ ਬੰਦਾ ਆਪਾਂ ਨੂੰ ਪੰਜ ਨਾਗ ਦੇ ਗਿਆ ਬਾਈ ਜਾਂਦਾ ਹੋਇਆ।
ਹੂੰ, ਓਕੇ, ਠੀਕ ਆ ਬਾਈ। ਕੁਆਲਿਟੀ ਫੁੱਲ ਆ ਬਾਈ, ਫੁੱਲ ਪਲੀਆਂ ਵੀ ਆ, ਦੱਸਦੀਆਂ ਬਈ ਖੁਰਾਕ ਖਾਧੀ ਵੀ ਆ ਕਿ ਨਹੀਂ ਭਰਾ। ਤੋਰਾ ਇੱਕ ਨੰਬਰ, ਥਣ ਲੇਵਾ ਕਮਾਲ ਬਈ, ਗੱਬਣ ਚੈੱਕ ਪਾਸ, ਚੰਗੇ ਸੀਮਣ ਦੀ, ਚੰਗੇ ਸੀਮਣ ਤੋਂ ਕਰਮ ਵਾਲੀ ਗੱਬਣ ਆ ਬਾਈ।
ਨਾ ਪੁੱਤ ਨਾ,
ਅੱਗੇ ਤਿੰਨ ਨੰਬਰ ਵਾਲੀ ਬਰੀਡ ਦੇਖੋ ਬਾਈ, ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ ਆ ਹਨਾ ਬਾਈ।
ਨਾ ਪੁੱਤ ਨਾ, ਨਾ ਕਮਲੀ ਆ ਫਿਰ, ਨਾ ਪੁੱਤ।
ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਠਦਾ। ਲੈ ਤੋਰਾ ਦੇ, ਕਿਆ ਬਾਤ ਆ, ਤੋਰਾ ਬਹੁਤ ਚੰਗਾ ਬਾਈ ਹਨਾ, ਫਲੀ ਵੀ ਬਹੁਤ ਆ ਭਰਾ ਹਨਾ।
ਬਾਈ ਮਾਨ ਕਰਕੇ ਨਹੀਂ ਆਂਦੇ, ਕੋਈ ਬੰਦਾ ਆ ਕੇ ਨੁਕਸ ਨਹੀਂ ਕਿਸੇ ਵੀ ਪਾਸੋਂ ਕੱਢ ਸਕਦਾ, ਨਾ ਹਾਈਟ ਵਾਲੇ ਪਾਸੋਂ, ਨਾ ਲੈਂਥ ਵਾਲੇ ਪਾਸਿਓਂ, ਨਾ ਕੋਈ ਢੂਈ ਚੱਕਣ ਵਾਲੇ, ਨਾ ਥਾਣ ਵਾਲਿਓ, ਨਾ ਪੱਬੀਆਂ ਤੋਂ।
ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ, ਹਾਂ
ਪੱਬੀਆਂ ਜਿਵੇਂ ਬਸ਼ੇਰੀਆਂ ਦੀਆਂ ਹੁੰਦੀਆਂ, ਛੋਟੀਆਂ ਛੋਟੀਆਂ ਪੱਬੀਆਂ ਬਾਈ। ਤੇ ਕੰਨ ਫੇਸ ਦੇਖ ਲਓ ਆ ਕੇ, ਆਪਾਂ ਚੈੱਕ ਕਰਾ ਦਿੰਦੇ ਆ।
ਸਹੀ ਗੱਲ ਆ ਬਾਈ। ਹੂੰ, ਫੁੱਲ ਬਰੀਡ ਆ ਬਾਈ। ਮੈਂ ਕਹਿੰਦਾ ਬਾਈ ਦੀ ਗੱਲ ਸਹੀ ਆ, ਨਿੰਦ ਨਹੀਂ ਸਕਦਾ ਕਿਸੇ ਪਾਸੋਂ, ਨੁਕਸ ਨਹੀਂ ਕੱਢ ਸਕਦਾ ਵੀ ਆਹ ਚੱਕਰ ਆ ਭਰਾ ਇਹਦਾ ਹਨਾ।
ਆਪਾਂ ਤਾਂ ਬਾਈ ਗੱਲ ਕਰ ਵਪਾਰ ਦਾ ਕੰਮ ਕਰਕੇ ਘਰੇ ਇੰਨੇ ਪਸ਼ੂ ਲਾ ਨਹੀਂ ਸਕਦੇ, ਪਰ ਚੀਜ਼ਾਂ ਘਰੇ ਪਾਲ ਕੇ ਵੇਚਣ ਵਾਲੀਆਂ।
ਹੂੰ, ਸਹੀ ਗੱਲ ਆ ਹਨਾ, ਕਿਆ ਬਾਤ ਆ। ਭਲੀ ਵੀ ਆ, ਚਮਕ ਦੇਖ, ਦੂਰੋਂ ਚਮਕਦੀ ਆ ਬਾਈ।
ਆਇਆ ਪੁੱਤ ਆਇਆ।
ਤੇ ਥੋੜਾ ਹਨੇਰਾ, ਜੇ ਕਦੇ ਵੀਡੀਓ ਬਾਈ ਦੀ ਗੱਲ ਸਹੀ ਆ, ਦਿਨੇ ਚਾਰ ਕੁ ਵਜੇ ਬਣੀ ਹੁੰਦੀ ਨਾ, ਕਿਆ ਬਾਤਾਂ ਸੀ ਬਾਈ। ਤੇ ਥਣ ਦੇਖੋ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਨਾੜਾ ਨੂੜਾ ਲੇਵੇ ਤੇ ਫੁੱਲ।
ਇਹ ਜੇ ਬਾਈ ਸਹੀ ਅੱਜ ਸੂਣ ਚ ਡੇਢ ਮਹੀਨਾ ਰਹਿ ਗਿਆ ਤੇ ਕੱਲੀ ਬੱਛੀ ਜਿੰਨੇ ਆਪਾਂ ਦੋਵਾਂ ਦਾ ਰੇਟ ਮੰਗਿਆ ਬਾਈ, ਕੱਲੀ ਬੱਛੀ ਵਿਕੂਗੀ ਉਹਨੇ ਦੀ ਜਿੰਨੇ ਦੀ ਆਪਾਂ ਕਿਹਾ ਗਾ, ਆਪਾਂ ਤਿੰਨ ਲੱਖ ਦੀ ਜੋੜੂ ਕਿਹਾ, ਪਰ ਵਿਕਣੀਆਂ ਬਾਈ ਸਾਢੇ ਤਿੰਨ ਦੀਆਂ ਇਹ।
ਠੀਕ ਆ। ਹੂੰ ਹੂੰ ਠੀਕ ਆ, ਸਹੀ ਗੱਲ। ਹੂੰ,
ਆਇਆ ਪੁੱਤ।
ਤੋਰਾ ਦੇ ਇੱਕ ਨੰਬਰ, ਫੁੱਲ ਕੁਆਲਿਟੀ ਆ ਬਾਈ ਦੀ ਗੱਲ ਸਹੀ ਹੈਗੀ।
ਨਾ ਪੁੱਤ ਨਾ।
ਤੇ ਚੰਗੇ ਰੁਪਈਏ ਪਟਾ ਕੇ ਜਾਣਗੀਆਂ ਜੇ ਸੇਵਾ ਐਂ ਰਹੀ ਹਨਾ ਕਿ ਨਹੀਂ ਭਰਾ।
ਹਾਂ ਹਾਂ ਬਾਈ ਸੇਵਾ ਕਰਨੀ ਪਊਗੀ।
ਹੂੰ, ਸੇਵਾ ਐਂ ਰਹੀ, ਜੇ ਨਾ ਟੁੱਟਣ ਸੇਵਾ ਤੋਂ।
ਇਹਦਾ ਵੀਰੇ ਵੀਡੀਓ ਰਾਹੀਂ ਨਾ ਆਪਾਂ ਬੰਦਿਆਂ ਨੂੰ ਐਂ ਦੱਸਿਆ ਕਿ ਆਪਣੇ ਕੋਲੇ ਇਹੋ ਜਿਹੇ ਜਾਨਵਰ ਹੈਗੇ ਆ, ਬੰਦੇ ਜਿਹਨੇ ਲੈਣਾ ਜਾਨਵਰ ਬਾਹਲੀ ਵੱਡਾ ਮਾਨ ਤਾਂ ਆਪਾਂ ਨੂੰ ਇਹ ਹੈ ਕਿ ਇੱਕ ਚਾਰ ਇੱਕ ਚਾਰੇ ਨਾ ਗਈ ਇਹ ਇੱਕ ਘਰ ਬੰਦਾ ਲੈ ਜਾਊਗਾ, ਘਰੇ ਆ ਕੇ ਆਪਣੇ ਦੇਖਣ ਕੱਲ ਨੂੰ।
ਹੂੰ, ਸਹੀ ਗੱਲ ਆ। ਹਾਂਜੀ, ਹੂੰ, ਸਹੀ ਗੱਲ ਆ ਬਾਈ। ਹੂੰ, ਅੱਗੇ ਭਰਾ ਲਾਸਟ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਰੀਨਾ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਦਾ ਬਾਈ ਕਿਲੋ ਦੁੱਧ ਪਾਇਆ ਵਾ, ਐਨ ਕਿ ਆਪਾਂ ਬਾਈ ਕਿਲੋ ਕਹਿ ਕੇ ਦਵਾਂਗੇ।
ਠੀਕ ਆ, ਬਾਈ ਕਿਲੋ।
ਤੇ ਬੱਚੀ ਦੇ ਸੂਣ ਚ ਇਹ ਵੀਹ ਦਿਨ ਪਏ ਆ ਖੁੱਲੇ ਡੁੱਲੇ।
ਠੀਕ ਆ ਬਾਈ, ਵੀਹ ਦਿਨ ਪਏ ਆ। ਖੋਲੀ ਬਾਈ ਤੋਰ ਕੇ ਦਿਖਾਈ।
ਹਾਂ
ਵੀਹ ਦਿਨਾਂ ਦੀ ਕੱਚੀ ਆ ਬਾਈ। ਤੇ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕਿੰਨਾ ਦੁੱਧ ਦੱਸਿਆ ਬਾਈ ਇਹਦਾ?
ਇਹਦਾ ਬਾਈ ਬਾਈ ਕਿਲੋ ਦੁੱਧ ਪਾਇਆ ਵਾ।
ਬਾਈ ਕਿਲੋ ਦੁੱਧ ਪਾਇਆ ਵਾ।
ਹਾਂ ਬਾਈ ਬਰੀਕੀ ਬਹੁਤ ਆ ਬੱਚੀ ਚ।
ਬਰੀਕੀ ਚ ਬਹੁਤ ਆਣਾ ਬੈੜ। ਹੂੰ, ਤੋਰਾ ਇੱਕ ਨੰਬਰ, ਆਰਡਰ ਕਮਾਲ ਦਾ, ਤਿਆਰੀ ਦੇਖੋ ਲੇਵੇ ਦੀ ਬਹੁਤ ਚੰਗੀ ਆ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਥਣ ਬਹੁਤ ਚੰਗਾ ਲੱਗਿਆ ਬਾਈ, ਚਵਾਈ ਦੀ ਬਹੁਤ ਚੰਗੀ ਨਿਕਲੂ। ਰੋ- ਰੋਕ ਬਾਈ, ਮਾੜਾ ਜਿਹਾ ਥਣ ਦਿਖਾਈਏ।
ਬਹੁਤ ਚੰਗੀ ਆ ਬਾਈ ਚਵਾਈ ਦੀ।
ਲੈ ਪੂਰੀ ਵਿੱਤੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਫੇਸ ਬੜਾ ਪਿਆਰਾ।
ਬਾਕੀ ਝੋਲੀ ਦਿਖਾ ਦਿਓ ਬਾਈ ਹਜੇ।
ਹਾਂ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਹੋਣਾ ਫੁੱਲ ਆ ਬੈੜ ਦੇ ਵਿੱਚ।
ਵਾਲ ਬਹੁਤ ਆ। ਹਾਂ,
ਕਿਆ ਬਾਤ, ਕੁਆਲਿਟੀ ਬਹੁਤ ਆ ਨਾ ਬੈੜ 'ਚ। ਤੇ ਕੀ ਮੁੱਲ ਆ ਭਰਾ ਜਾਇਜ਼ ਜਰਾ?
ਮੁੱਲ ਬਾਈ ਇਹਦਾ ਇਹਦਾ ਯਾਰ ਨਾ ਬਾਈ ਫੋਨ ਤੇ ਕਰ ਦਿਆਂਗੇ। ਗੱਲ ਪਤਾ ਕੀ, ਲੋਕਲ ਏਰੀਆ ਦੇ ਵਪਾਰੀ ਵੀ ਹਜੇ ਬੱਚੀ ਕੱਚੀ ਆ ਵੀਹ ਦਿਨਾਂ ਦੀ, ਕਈ ਵਾਰੀ ਵੀਡੀਓ ਤੇ ਕੱਚਾ ਪਸ਼ੂ ਘਰੋਂ ਬੰਦੇ ਨਹੀਂ ਲੈਂਦੇ ਹੈਨਾ, ਤੇ ਬੱਚੀ ਜਦੋਂ ਤਿਆਰ ਹੋਊਗੀ ਉਦੋਂ ਮੁੱਲ ਹੋਰ ਹੋਊਗਾ।
ਅੱਛਾ, ਹੂੰ, ਨਹੀਂ ਲੈਂਦੇ, ਸਹੀ ਗੱਲ ਆ। ਹੂੰ ਹੂੰ
ਕਈ ਵਾਰੀ ਹੋ ਸਕਦਾ ਆਪਾਂ ਨੂੰ ਇਹ ਪੰਦਰਾਂ ਦਿਨ ਪੱਠੇ ਪਾਉਣੇ ਪਏ ਹਨਾ। ਇਹਦਾ ਕੱਲੀ ਦਾ ਮੁੱਲ ਬਾਈ ਫੋਨ ਤੇ ਕਰ ਦਿਆਂਗੇ, ਹੋਊਗਾ ਜਾਇਜ਼।
ਸਹੀ ਗੱਲ ਆ। ਠੀਕ ਆ ਬਾਈ।
ਦੱਸਣ ਨੂੰ ਆਪਾਂ ਫੋਨ ਤੇ ਵੀ ਦੱਸ ਦਈਏ, ਪਰ ਕਈ ਵਾਰੀ ਵੇਚਣ ਵਾਲਾ ਬੰਦਾ ਲੈ ਗਿਆ ਨਾ, ਫਿਰ ਅਗਲਾ ਕਹਿੰਦਾ ਯਾਰ ਤੂੰ ਵੀਡੀਓ ਦੇ ਵਿੱਚ ਕਲੀਅਰ ਬੋਲਤਾ।
ਹੂੰ, ਸਹੀ ਗੱਲ ਆ।
ਰੇਟ ਆਪਣਾ ਇਹਦਾ ਵੀ ਜਾਇਜ਼ ਹੋਣਾ।
ਹੂੰ,
ਬਾਕੀ ਕੁਆਲਿਟੀ ਚੈੱਕ ਕਰਾ ਦਿਓ ਬਾਈ।
ਨਹੀਂ ਬਾਹਲਾ ਕਰਦੇ, ਥੋੜਾ ਜਿਹਾ ਪੜਦਾ ਰੱਖਣਾ ਪੈਂਦਾ, ਕੱਚੀ ਆ ਹਜੇ ਐਂ ਠੀਕ ਆ।
ਚੱਲ ਯਾਰ ਐ ਕੋਈ ਚੱਕਰ ਵੀ ਨਹੀਂ ਗੱਲ, ਆਪਾਂ ਸਿੱਧੇ ਹਿਸਾਬ ਦੱਸ ਦਿੰਨੇ ਆ।
ਹੂੰ ਹੂੰ
ਮੁੱਲ ਕਰਨ ਨੂੰ ਕਹਿੰਦਾ ਮਰਜ਼ੀ ਕਰ ਲਗੇ। ਸਤੱਤਰ ਹਜ਼ਾਰ ਰੁਪਇਆ ਮੁੱਲ ਆ, ਪਝੱਤਰ ਹਜ਼ਾਰ ਦੀ ਬੱਚੀ ਦੇਵਾਂਗੇ।
ਚੱਕ ਬਾਈ, ਸਤੱਤਰ ਹਜ਼ਾਰ ਰੁਪਇਆ ਮੁੱਲ ਆ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਇਹ ਵੀ ਵਿੱਚ ਹੀ ਦੱਸ ਦੇ ਬਾ ਪਝੱਤਰ ਹਜ਼ਾਰ ਦੇ ਯਾਰ ਕੋਈ ਚੱਕਰ ਨਹੀਂ ਬਾਈ।
ਕੇਸ ਬੜਾ ਚੰਗਾ ਬੈੜ ਦੇ ਵਿੱਚ, ਬਰੀਕੀ ਚ ਬਹੁਤ ਆਣਾ ਬੈੜ ਭਰਾ।
ਹਾਂ ਬਾਈ,
ਤੋਰਾ ਇੱਕ ਨੰਬਰ, ਲੇਵਾ ਕਮਾਲ ਦਾ, ਕੱਚੀ ਕੱਚੀ ਆ ਵੀ। ਨੂੰ ਰੰਗ ਬਹੁਤ ਦਿਖਾਉਣੇ ਆ ਕਰਮ ਵਾਲੀ ਨੇ ਜਿਹੜੇ।
ਬਰੀਕੀਆਂ ਵਾਲੀਆਂ ਬਾਈ ਦੇ ਵਿੱਚ
ਹੂੰ, ਤੇ ਮੁੱਲ ਵੀ ਉਸ ਹਿਸਾਬ ਨਾਲ ਜਮਾ ਜਾਇਜ਼ ਆ ਬੈੜ ਦਾ, ਲੇਵਾ ਭਰੂਗੀ ਬਹੁਤ ਇਹ।
ਉਹ ਚੱਕਰ ਪਤਾ ਕੀ ਆ ਬਾਈ, ਆਪਣਾ ਕੰਮ ਇਹ ਆ ਕਿ ਆਪਾਂ ਦੋ ਹਜ਼ਾਰ ਰੁਪਏ ਦੀ ਛੋਟ ਕਰਦੇ ਆ।
ਹੂੰ
ਜਦੋਂ ਵਪਾਰੀ ਬੰਦਾ ਆ ਜਾਂਦਾ, ਵਪਾਰੀ ਬੰਦਾ ਕਹਿੰਦਾ ਤੂੰ ਤਾਂ ਇੰਨੇ ਮੰਗੇ ਸੀ, ਤੂੰ ਉਸ ਹਿਸਾਬ ਨਾਲ ਦੱਸ।
ਹੂੰ ਸਹੀ ਗੱਲ ਆ।
ਪਰ ਆਪਾਂ ਵਾਜਬ ਰੇਟ ਪਤਾ ਕਾਹਤੋਂ ਕਰਦੇ ਆ ਕਿ ਬੰਦੇ ਨੂੰ ਪਸ਼ੂ ਲੈਣਾ ਸੌਖਾ ਹੋਵੇ, ਵਿੱਚ ਦਸ ਪੰਦਰਾਂ ਹਜ਼ਾਰ ਦਾ ਪੜਦਾ ਨਾ ਹੋਵੇ।
ਹੂੰ, ਠੀਕ ਆ, ਪੜਦਾ ਨਾ ਹੋਵੇ। ਹਨਾ।
ਹਾਂ, ਆ ਬਾਕੀ ਇਹ ਬਰੀਕਾਂ ਚੈੱਕ ਕਰਾਇਓ, ਫਿਟਿੰਗ ਵਾਲਾ ਲੇਵਾ ਜਮਾ ਠੋਸ ਰੱਖੂਗੀ।
ਹੂੰ, ਲੈ ਲੇਵਾ ਦੇਖੋ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਪਤਲੀ ਚਮੜੀ ਦੇ, ਬਰੀਕੀ ਦਾ ਫੁੱਲ।
ਬਾਕੀ ਪਤਲੀ ਚਮੜੀ ਦੀ ਵੱਛੀ ਆ ਬਾਈ, ਕਿਸੇ ਪਾਸੋਂ ਪੁੜਾ ਹਜੇ ਭੰਨਿਆ ਨਹੀਂ।
ਸਹੀ ਗੱਲ ਆ ਬਾਈ। ਹੂੰ, ਕੁਆਲਿਟੀ ਫੁੱਲ ਆ। ਤੇ ਨਗ ਸੀ ਭਰਾ ਕੋਲੇ ਬਾਈ ਪੰਜ, ਪੰਜੇ ਟੌਪ ਦੇ ਨੇ, ਕਿ ਕਿਸੇ ਪਾਸਿਓਂ ਕੋਈ ਘਾਟ ਨਹੀਂ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।